ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਮੋਗੇ ਕਰਨੈਲ ਟਰੈਕਟਰ ਸੇਲਸ ਵਾਲਿਆਂ ਦੇ। ਬਾਈ ਹੋਣਾ ਦਾ ਮੋਗੇ ਦੇ ਵਿੱਚ ਨਾਂ ਚੱਲਦਾ ਜੀ, ਪੂਰੇ ਮਸ਼ਹੂਰ ਆ ਟਰੈਕਟਰਾਂ ਦੀ ਖਰੀਦ ਤੇ ਵੇਚ ਦੇ ਲਈ। ਦੋਨੋਂ ਤਰ੍ਹਾਂ ਦੇ ਟਰੈਕਟਰ ਹੁੰਦੇ ਨੇ। ਜਾਂ ਜੋ ਦੇਖੋ ਕੀ ਆ ਜੀ ਟਰੈਕਟਰਾਂ ਦੀ ਕੀ ਕੀ ਰੇਟ ਨੇ। ਸਭ ਤੋਂ ਪਹਿਲਾਂ ਖੜਾ ਜੀ ਸੋਨਾਲੀਕਾ D I ਸੱਠ, ਡਬਲ ਕਲੱਚ ਟਰੈਕਟਰ ਆ, ਫੋਰ ਬਾਈ ਫੋਰ ਟਰੈਕਟਰ ਆ ਜੀ, ਛੇ ਝਿਰੀ ਦਾ ਟਰੈਕਟਰ ਆ। ਟਰੈਕਟਰ ਦੀ ਹਾਲਤ ਬਿਲਕੁਲ ਨਵਿਆਂ ਵਰਗੀ ਆ। ਦੋ ਹਜ਼ਾਰ ਉੱਨੀ ਮਾਡਲ ਆ, ਪੰਜ ਲੱਖ ਸੱਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਨਿਗਾਹ ਮਰਵਾ ਦੇ ਸਾਰੇ ਟਰੈਕਟਰ ਤੇ ਵੀਰੇ। ਅੱਗੇ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ D I tractor, ਇਹ ਵੀ ਬਿਲਕੁਲ ਨਵਾਂ ਪਿਆ ਜੀ। ਹਿੱਸਾ ਹੁੱਸਾ ਐਨ ਪੂਰਾ ਨਵਾਂ ਪਿਆ, ਬਿਲਕੁਲ ਲੀਕੇਜ ਨਹੀਂ ਹੈਗੀ ਕਿਤੋਂ ਵੀ, ਨਵੀਂ ਹਾਲਤ ਆ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਸ਼ੀਟ ਸ਼ੂਟ ਐਨ ਪੂਰੀ ਗੁੰਦੀ ਪਈ ਆ, ਤਕਰੀਬਨ ਨਵਿਆਂ ਵਰਗੀ ਸ਼ੀਟ ਹੀ ਆ ਜੀ। ਕੁੱਲ ਮਿਲਾ ਕੇ ਟਰੈਕਟਰ ਸਾਰਾ ਨਵਾਂ ਹੀ ਪਿਆ। ਦੋ ਹਜ਼ਾਰ ਵੀਹ ਮਾਡਲ ਆ, ਸੱਤ ਲੱਖ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਆ। ਵੇਟ ਨਾਲ ਦਾ ਓਰੀਜਨਲ ਪਾਇਆ ਹੋਇਆ ਜੀ। ਅੱਗੇ ਟੂਲ ਬਾਕਸ ਵਗੈਰਾ ਬਿਲਕੁਲ ਨਵੇਂ ਨੇ। ਫੋਰ ਬਾਈ ਫੋਰ ਟਰੈਕਟਰ ਆ ਜੀ ਇਹ ਵੀ। ਅੱਗੇ ਖੜਾ ਜੀ ਐਮ ਯੂ ਪੰਤਾਲੀ ਇੱਕ ਕੁਬੋਟਾ ਟਰੈਕਟਰ ਆ ਜੀ। ਇਹ ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ। ਛਤਰੀ ਛੁਤਰੀ ਫਾਈਬਰ ਦੀ ਲੱਗੀ ਹੋਈ, ਲਾਈਟਾਂ ਲੂਟਾਂ ਐਨ ਪੂਰੀਆਂ ਲਾਈਆਂ ਹੋਈਆਂ ਬਾਈਆਂ ਨੇ। ਨਵੇਂ ਟਾਇਰ ਨੇ ਜੀ ਐਮ ਆਰ ਐਫ ਦੇ, ਟੈਗ ਵੀ ਬਿਲਕੁਲ ਗੁੱਡੀਆਂ ਦੇ ਉੱਪਰ ਵੀ ਟੈਗ ਨੇ। ਮੂਹਰਲੇ ਟਾਇਰ ਨੇ ਤਕਰੀਬਨ ਜਿਹੜੇ ਆਪਣੇ ਹੈਗੇ ਨੇ ਪੰਤਾਲੀ ਕੁ ਪਰਸੈਂਟ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜ ਲੱਖ ਵੀਹ ਹਜ਼ਾਰ ਟਰੈਕਟਰ ਦਾ ਰੇਟ ਆ। ਇਹ ਵੀ ਡਬਲ ਕਲੱਚ ਆ ਜੀ, ਛੇ ਝੇਰੀ ਦਾ ਟਰੈਕਟਰ ਆ, ਵਾਹੀ ਵੂਹੀ ਲਈ ਐਨ ਝੋਟਾ ਟਰੈਕਟਰ ਆ। ਅੱਗੇ ਖੜਾ ਜੀ ਜੌਂਡੀਅਰ ਪੰਜਾਹ ਡੀ, ਪੰਜਾਹ ਪੰਜਾਹ ਡੀ। ਇਹ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਛੇ ਲੱਖ ਪੰਜਾਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਾਇਰਾਂ ਟੂਰਾਂ ਦੀ ਹਾਲਤ ਐਨ ਪੂਰੀ ਵਧੀਆ ਪਈ ਆ, ਛਤਰੀ ਛੁਤਰੀ ਬਿਲਕੁਲ ਨਵੀਂ ਆ ਜੀ। ਮਾਰ ਲਓ ਨਿਗਾਹ, ਹਿੱਸਾ ਹੁੱਸਾ ਓਰੀਜਨਲ ਪੇਂਟ ਆ ਜੀ, ਕਿਤੋਂ ਰੰਗ ਦੀ ਮੈਨੂੰ ਲੱਗਦਾ ਕੋਈ ਟੱਚਿੰਗ ਵੀ ਹੈ ਨਹੀਂ ਗੀ ਇਹਦੀ। ਅੱਖਾਂ ਮੀਚ ਕੇ ਆਓ ਇੱਥੋਂ ਟਰੈਕਟਰ ਤੁਸੀਂ ਲੈ ਕੇ ਜਾਓ। ਅੱਗੇ ਖੜਾ ਜੀ ਆਪਣਾ ਫਾਰਮ ਟਰੈਕ ਸੱਠ ਪਚਵੰਜਾ, ਪਾਵਰ ਮੈਕਸ ਟਰੈਕਟਰ ਆ ਜੀ, ਨਵਾਂ ਟਰੈਕਟਰ ਆ ਜੀ ਬਿਲਕੁਲ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਪੂਰੀ ਸੋਹਣੀ ਛਤਰੀ ਲੱਗੀ ਹੋਈ ਆ, ਮਲੋਟ ਤੋਂ ਛਤਰੀ ਲਵਾਈ ਹੋਈ ਆ ਬਾਈਆਂ ਨੇ। ਐਮ ਆਰ ਐਫ ਦੇ ਟਾਇਰ ਨੇ ਜੀ ਟਰੈਕਟਰ ਦੇ। ਦੋ ਹਜ਼ਾਰ ਤੇਈ ਮਾਡਲ ਆ ਜੀ, ਸੱਤ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਬਿਲਕੁਲ ਨਵੀਂ ਹਾਲਤ ਦਾ ਟਰੈਕਟਰ ਆ, ਟਾਇਰ ਟੂਰ ਰੰਗ ਰੁੰਗ ਐਨ ਸਾਰਾ ਕੁਝ ਬਿਲਕੁਲ ਨਵਾਂ ਪਿਆ ਜੀ ਟਰੈਕਟਰ ਦਾ। ਅੱਗੇ ਆਪਣੇ ਖੜਾ ਜੀ ਜੌਂਡੀਅਰ ਪੰਜਾਹ ਪੰਤਾਲੀ ਟਰੈਕਟਰ, ਇਹ ਵੀ ਬਹੁਤ ਸੋਹਣੀ ਹਾਲਤ ਦਾ ਜੀ। ਛਤਰੀ ਤੋਂ ਲੈ ਕੇ ਟਾਇਰਾਂ ਤੱਕ, ਹਿੱਸੇ ਤੱਕ ਸਾਰਾ ਕੁਝ ਨਵਾਂ ਹੀ ਬਿਲਕੁਲ ਟਰੈਕਟਰ ਦਾ। ਟਾਇਰ ਮੂਹਰਲੇ ਬਹੁਤ ਸੋਹਣੇ ਪਏ ਨੇ, ਮਗਰਲੇ ਵੀ ਨਵੇਂ ਪਏ ਆ ਤਕਰੀਬਨ। ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਮਾਰ ਲਓ ਨਿਗਾਹ ਜੀ ਟਰੈਕਟਰ ਤੇ। ਡਬਲ ਕਲੱਚ ਟਰੈਕਟਰ ਹੈ ਵੀ, ਛੇ ਚੀਰੀ ਦਾ ਟਰੈਕਟਰ ਆ ਜੀ, ਵਾਹੀ ਬੂਹੀ ਲਈ ਪੂਰਾ ਵਧੀਆ ਟਰੈਕਟਰ ਆ ਜੀ। ਅੱਗੇ ਖੜਾ ਜੀ ਆਸ਼ਰ ਚਾਰ ਸੌ ਪਚਾਸੀ, ਸੋ ਕਿਸੇ ਟਾਈਮ ਇਹਨਾਂ ਟਰੈਕਟਰਾਂ ਦੀ ਬਹੁਤ ਜ਼ਿਆਦਾ ਚੜ੍ਹਾਈ ਹੁੰਦੀ ਸੀ। ਸੋ ਅੱਜ ਦੇ ਸਮੇਂ ਵਿੱਚ ਦੁਬਾਰਾ ਇਹ ਮੁੜ ਕੇ ਆ ਗਏ ਨੇ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਚਾਰ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ, ਟਾਇਰ ਟੂਰ ਪੂਰੇ ਨਵੇਂ ਪਏ ਨੇ ਜੀ। ਮਗਰਲੇ ਟਾਇਰ ਤਕਰੀਬਨ ਨਵਿਆਂ ਵਰਗੇ ਨੇ, ਮੂਹਰਲੇ ਟਾਇਰ ਨੇ ਜਿਹੜੇ ਉਹ ਪੰਤਾਲੀ ਪਰਸੈਂਟ ਨੇ। ਹਿੱਸਾ ਹੁੱਸਾ ਨਵਾਂ ਪਿਆ ਜੀ, ਕੋਈ ਲੀਕੇਜ ਨਹੀਂ ਹੈਗੀ, ਨਾਲ ਦਾ ਪੇਂਟ ਆ ਜੀ ਬਿਲਕੁਲ ਟਰੈਕਟਰ ਦਾ। ਅੱਗੇ ਮਾਰ ਲਓ ਨਿਗਾਹ ਜੀ, ਜੌਨ ਡੀਅਰ ਚੁਰੰਜਾ ਪੰਜ ਖੜਾ ਜੀ ਇੱਥੇ। ਇਹ ਵੀ ਬਿਲਕੁਲ ਨਵਾਂ ਟਾਇਰ ਟਰੈਕਟਰ ਆ ਜੀ। ਟਰੈਕਟਰ ਲੁੰਕ ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਤਕਰੀਬਨ ਨਵੀਂ ਕੰਡੀਸ਼ਨ ਆ ਜੀ ਟਰੈਕਟਰ ਦੀ। ਦੇਖ ਲਓ, ਦੋ ਹਜ਼ਾਰ ਉੱਨੀ ਮਾਡਲ ਆ ਜੀ, ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ, P B zero ਚਾਰ A E ਚਾਲੀ ਪਚਵੰਜਾ। ਡਬਲ ਕਲੱਚ ਟਰੈਕਟਰ ਆ ਜੀ, ਛੇ ਝਿਰੀ ਦਾ ਟਰੈਕਟਰ ਆ, ਫੋਰ ਬਾਈ ਫੋਰ ਟਰੈਕਟਰ ਆ ਇਹ। ਛਤਰੀ ਛੁਤਰੀ ਫਾਈਬਰ ਦੀ ਲੱਗੀ ਹੋਈ ਆ। ਅੱਗੇ ਖੜਾ ਜੀ ਨਿਊ ਹੋਲੈਂਡ, ਨਿਊ ਹੋਲੈਂਡ ਛਪੰਜਾ ਵੀਹ ਪਲੱਸ ਟਰੈਕਟਰ ਆ ਜੀ ਇਹ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਟਾਇਰਾਂ ਦੀ ਹਾਲਤ ਬਹੁਤ ਸੋਹਣੀ ਪਈ ਆ, ਚੰਗੀ ਹਾਲਤ ਦੇ ਟਾਇਰ ਨੇ ਜੀ, ਮੂਹਰਲੇ ਤੇ ਪਿਛਲੇ ਉੱਚੇ ਟਾਇਰ ਨੇ। ਪੰਜਾਬ ਨੰਬਰ ਆ ਟਰੈਕਟਰ, ਦੋ ਹਜ਼ਾਰ ਬਾਈ ਮਾਡਲ, ਨੌ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਲੀਕੇਜ ਕੋਈ ਨਹੀਂ, ਓਰੀਜਨਲ ਪੇਂਟ ਆ। ਨਿਗਾਹ ਮਾਰ ਲਓ ਸਾਰੇ ਇੱਕ ਵਾਰੀ। ਅੱਗੇ ਆਪਣੇ ਖੜਾ ਜੀ ਇੱਕੀ ਮਾਡਲ ਮਹਿੰਦਰਾ ਨੋਵਾ ਛੇ ਸੌ ਪਚਵੰਜਾ ਡੀ ਆਈ। ਇਹ ਫੋਰ ਬਾਈ ਫੋਰ ਟਰੈਕਟਰ ਆ ਜੀ, ਇਹ ਤਾਂ ਜਹਾਜ਼ ਹੀ ਨੇ ਟਰੈਕਟਰ। ਦੇਖ ਲਓ, ਐਨ ਪੌੜੀਆਂ ਪੂੜੀਆਂ ਪੂਰੀਆਂ ਚੜ੍ਹਨ ਨੂੰ ਬਣਾਈਆਂ ਹੋਈਆਂ ਨੇ ਡਰਾਈਵਰ ਦੇ। ਬਿਲਕੁਲ ਨਵੀਂ ਹਾਲਤ ਦਾ ਟਰੈਕਟਰ ਆ ਜੀ। ਇਹਦੇ ਬਾਰੇ ਤਾਂ ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਸਭ ਕੁਝ ਦਿਸਦਾ ਹੀ ਹੈ ਵੀਡੀਓ ਦੇ ਵਿੱਚ। ਦੋ ਹਜ਼ਾਰ ਇੱਕੀ ਮਾਡਲ ਆ, ਦਸ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ ਇਹਦਾ। ਪੰਜਾਬ ਨੰਬਰ ਪੀ ਬੀ ਪੱਚੀ ਟਰੈਕਟਰ ਆ, ਟੂਲ ਬਾਕਸ ਵਗੈਰਾ ਬਿਲਕੁਲ ਨਵੇਂ ਨੇ, ਪੇਂਟ ਪੂੰਟ ਉਵੇਂ ਹੀ ਪਿਆ ਜਿਵੇਂ ਦਾ ਸੀ। ਸੋ ਅੱਗੇ ਖੜਾ ਜੀ ਆਪਣੇ ਸੋਨਾਲੀਕਾ ਡੀ I ਸੱਤ ਸੌ ਪੰਜਾਹ ਟਰੈਕਟਰ। ਇਹ ਵੀ ਬਹੁਤ ਸੋਹਣੀ ਹਾਲਤ ਦਾ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕਿਤੋਂ ਕੋਈ ਲੀਕੇਜ ਵਾਲੀ ਕੋਈ ਗੱਲ ਨਹੀਂ। ਇਹਨਾਂ ਦੇ ਆ ਕੇ ਤਾਂ ਤਕਰੀਬਨ ਲਾਂਭੇ ਵਾਲੀ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਟਾਇਰ ਟੂਰ ਨਵੇਂ ਪਏ ਨੇ ਜੀ, ਵੇਟ ਵੂਟ ਲੱਗਿਆ ਹੋਇਆ ਟਾਇਰਾਂ ਦੇ ਨਾਲ। ਮੂਹਰਲੇ ਤੇ ਪਿਛਲੇ ਟਾਇਰ ਦੋਨੇ ਹੀ ਨਵੇਂ ਨੇ। ਦੇਖ ਲਓ, ਮਾਰ ਲਓ ਨਿਗਾਹ ਟਰੈਕਟਰ ਤੇ। ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਆ। ਅੱਗੇ ਖੜਾ ਜੀ ਮਹਿੰਦਰਾ ਨੋਵੋ ਸੱਤ ਸੌ ਪਚਵੰਜਾ ਡੀ। ਸੋ ਇਹ ਵੀ ਉਹੀ ਹਾਲਤ ਆ ਪਹਿਲਾਂ ਵਾਲੇ ਟਰੈਕਟਰ ਨਾਲ ਦੀ। ਤੇਈ ਮਾਡਲ ਆ, ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਆ। ਛੋਟਾ ਟਰੈਕਟਰ ਆ ਜੀ, ਜਹਾਜ਼ ਆ ਤਕਰੀਬਨ। ਉੱਪਰ ਬਹਿ ਕੇ ਲੱਗਦਾ ਹੀ ਨਹੀਂ ਕਿ ਆਪਾਂ ਟਰੈਕਟਰ ਤੇ ਬੈਠੇ ਆ ਜਾਂ ਜਹਾਜ਼ ਤੇ ਬੈਠੇ ਆ। ਸੋ ਮਾਰ ਲਓ ਨਿਗਾਹ।